ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਕੱਲ੍ਹ ਇੱਕ ਭਰਾ ਮਾਨ ਸਾਹਿਬ ਦੀ ਸ਼ਰਾਬ ਵਾਲੇ ਮਸਲੇ ਤੇ ਬੜੀਆਂ ਸੋਹਣੀਆਂ ਦਲੀਲਾਂ ਦੇ ਰਿਹਾ ਸੀ। ਮੈਂ ਵੀ ਇੱਕ ਦਲੀਲ ਦਿੰਦਾ। ਕਹਿੰਦੇ ਨਾ, ਇੱਕ ਬੰਦੇ ਦਾ ਸ਼ਰੀਕਾ ਸੀ ਪਿੰਡ 'ਚ, ਉਹਦੇ 'ਚ ਸ਼ਰੀਕਾ ਕੱਢਣ ਜੋਗੀ ਤਾਕਤ ਨਹੀਂ ਸੀ, ਤੇ ਉਹਦੇ ਉਹਦੇ ਸ਼ਰੀਕ ਦਾ ਨਾ ਮੁੰਡਾ ਘਰੇ ਗੁੱਡਾ ਮੰਗਿਆ ਕਰੇ, ਪਤੰਗ ਮੰਗਿਆ ਕਰੇ ਹਰ ਰੋਜ਼ ਚੜਾਉਣ ਨੂੰ, ਤੇ ਘਰ ਦੇ ਉਹਨੂੰ ਘੂਰਿਆ ਕਰਨ ਤੇ ਉਹਨੂੰ ਪੈਸੇ ਨਾ ਦਿਆ ਕਰਨ, ਤੇ ਉਹ ਸ਼ਰੀਕ ਨਾ ਹਰ ਰੋਜ਼ ਰੁਪਈਆ ਦੇ ਦਿਆ ਕਰੇ। ਮੁੰਡਾ ਹਰ ਰੋਜ਼ ਗੁੱਡਾ ਲਿਆਇਆ ਕਰੇ, ਤੇ ਜਦੋਂ ਘਰੋਂ ਪੈਸੇ ਮੰਗਿਆ ਕਰੇ ਤੇ ਘਰ ਦੇ ਘੂਰਿਆ ਕਰਨ, ਉਹਨੂੰ ਘਰ ਦੇ ਵਿਆਹ ਵਰਗੇ ਲੱਗਿਆ ਕਰਨ ਤੇ ਉਹਨੂੰ ਚਾਚਾ ਚਾਚਾ ਕਰਿਆ ਕਰੇ। ਇੱਕ ਦਿਨ ਉਹ ਮੁੰਡਾ ਗੁੱਡਾ ਚੜਾਉਂਦਾ ਚੜਾਉਂਦਾ ਕੋਠੇ ਤੋਂ ਡਿੱਗ ਕੇ ਮਰ ਗਿਆ। ਪਰ ਮਰਦੇ ਦਮ ਤੱਕ ਉਹਨੂੰ ਆਪਦੇ ਘਰ ਦੇ ਮਾੜੇ ਤੇ ਗੁੱਡਾ ਦੇਣ ਵਾਲਾ ਹੀ ਚੰਗਾ ਲੱਗਦਾ ਰਿਹਾ। ਉਹ ਬੰਦੇ ਨੇ ਆਪਣਾ ਸ਼ਰੀਕਾ ਕੱਢ ਲਿਆ। ਜਿਹੜੇ ਰਾਜਨੀਤਿਕ ਲੋਕ ਹੁੰਦੇ ਆ ਨਾ, ਅਸਲ ਦੇ ਵਿੱਚ ਉਹ ਸ਼ਰੀਕਾ ਕੱਢਦੇ ਇਸੇ ਤਰੀਕੇ ਨਾਲ। ਹੁਣ ਜਿਹੜੇ ਲੋਕ ਅੱਜ ਵੋਟਾਂ ਲੰਘੀਆਂ ਤੋਂ ਬਾਅਦ ਮਾਨ ਸਾਹਿਬ ਨੂੰ ਮਾੜੀ ਆਦਤ ਛਡਾਉਣ ਦੀ ਬਜਾਏ ਉਹਨਾਂ ਦੀ ਆਦਤ ਤੇ ਮਾੜੀ ਆਦਤ ਤੇ ਪਰਦੇ ਪਾਉਣ ਲੱਗੇ ਹੋਏ ਆ ਨਾ, ਉਹਨਾਂ ਲੋਕਾਂ ਦੇ ਅਸਲ ਦੇ ਵਿੱਚ ਬਹੁਤ ਸਾਰੇ ਸਟਿੰਗ ਕੀਤੇ ਹੋਏ ਆ। ਜੇਕਰ ਮਾਨ ਸਾਹਿਬ ਮਾੜੀ ਆਦਤ ਛੱਡ ਦਿੰਦੇ ਆ ਤਾਂ ਉਹਨਾਂ ਦੇ ਸਾਰੇ ਸਟਿੰਗ ਮਿੱਟੀ ਹੋ ਜਾਣਗੇ। ਮੇਰੀ ਵੀਡੀਓ ਉਹਨਾਂ ਨੂੰ ਵਿਆਹ ਵਰਗੀ ਲੱਗੀ ਕਿ ਮਾਨ ਸਾਹਿਬ ਕਿਤੇ ਸੌ ਪਰਸੈਂਟ ਸਹੀ ਨਾ ਹੋ ਜੇ, ਕਿਉਂਕਿ ਜੇਕਰ ਉਹ ਮਾਨ ਸਾਹਿਬ ਸੌ ਪਰਸੈਂਟ ਸਹੀ ਹੋ ਗਏ ਤਾਂ ਉਹ ਕਿਸੇ ਦੇ ਗੁਲਾਮ ਨਹੀਂ ਰਹਿਣੇ। ਅੱਜ ਕੱਲ੍ਹ ਉਹ ਬੰਦਾ ਡਿਪਰੈਸ਼ਨ ਦਾ ਸ਼ਿਕਾਰ ਹੋ ਚੁੱਕਿਆ, ਕਿਉਂਕਿ ਉਹਦੀ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ, ਪੰਜਾਬ ਦੇ ਵਿੱਚ ਕੀ ਪੂਰੇ ਵਰਲਡ ਦੇ ਵਿੱਚ ਪੂਰੀ ਬਹੁਤ ਜ਼ਿਆਦਾ ਇੱਜ਼ਤ ਆ, ਤੇ ਉਹ ਆਪਣੀ ਇੱਜ਼ਤ ਗਵਾਉਣ ਦੇ ਡਰੋਂ ਇਹਨਾਂ ਨੇ ਉਹਦੀ ਪਰਸਨਲ ਲਾਈਫ ਦੇ ਵਿੱਚ ਦਖਲਅੰਦਾਜ਼ੀ ਕੀਤੀ, ਉਹਦੀ ਪਰਸਨਲ ਲਾਈਫ ਦੇ ਸਟਿੰਗ ਕਰਕੇ ਉਹਨੂੰ ਲੋਕਾਂ ਦੇ ਸਾਹਮਣੇ ਲੈ ਕੇ ਆਂਦਾ। ਹੁਣ ਤੁਸੀਂ ਮੈਨੂੰ ਇੱਕ ਠੰਡੇ ਦਿਮਾਗ ਨਾਲ ਇੱਕ ਗੱਲ ਸੋਚੋ, ਜਿਹੜੇ ਮਾਨ ਸਾਹਿਬ ਦੇ ਸਟਿੰਗ ਹੋਏ ਆ ਜਾਂ ਇੱਕ ਦੋ ਸਾਹਮਣੇ ਆਏ ਆ, ਉਹ ਕਿਹਨੇ ਕੀਤੇ? ਕਿਸੇ ਨਾਲ ਰਹਿਣ ਵਾਲੇ ਗੱਦਾਰ ਨੇ ਕੀਤੇ? ਪਾਸਿਓਂ ਤਾਂ ਨਹੀਂ ਬੰਦਾ ਕਰ ਸਕਦਾ। ਜੇ ਨਾਲ ਰਹਿਣ ਵਾਲਿਆਂ ਨੇ ਕੀਤੇ ਤਾਂ ਕਿਉਂ ਕੀਤੇ? ਪਿੱਛੇ ਜੇ ਬਾਹਠ ਤਰੇਹਠ ਸਟਿੰਗ ਹੋ ਚੁੱਕੇ ਆ, ਇਹ ਗੱਲ ਦੀ ਪੁਸ਼ਟੀ ਪਾਰਟੀ ਨੇ ਕੀਤੀ ਸੀ। ਫਿਰ ਉਹ ਕਿਹਨੇ ਕੀਤੇ ਆ? ਨਾਲ ਰਹਿਣ ਵਾਲਿਆਂ ਨੇ ਕੀਤੇ। ਮੈਂ ਤੁਹਾਨੂੰ ਇੱਕ ਹੋਰ ਉਦਾਹਰਨ ਦਿੰਦਾ। ਮਾਨ ਸਾਹਿਬ ਦਾ ਤੇ ਗਾਂਧੀ ਸਾਹਿਬ ਦੀ ਆਡੀਓ ਲੀਕ ਹੋਈ।
ਉਹ ਆਡੀਓ ਕਿਹਨੇ ਰਿਕਾਰਡ ਕੀਤੀ? Bhagwant mann ਤਾਂ ਨਹੀਂ ਕਰ ਸਕਦਾ। ਡਾਕਟਰ ਗਾਂਧੀ ਸਾਹਿਬ ਕਹਿੰਦੇ ਮੈਂ ਵੀ ਨਹੀਂ ਕੀਤੀ। ਤਾਂ ਦੋ ਬੰਦੇ ਰਹਿ ਜਾਂਦੇ ਆ, ਇੱਕ ਸਰਕਾਰ ਤੇ ਇੱਕ ਕੋਈ ਥਰੀ ਵੇ ਵਾਲਾ। ਫਿਰ ਪੰਜਾਹ ਪਰਸੈਂਟ ਚਾਂਸ ਕਿਹਦੇ ਆ? ਥਰੀ ਵੇ ਵਾਲੇ ਦੇ ਆ ਤੇ ਪੰਜਾਹ ਸਰਕਾਰ ਦੇ ਆ। ਤੇ ਜਾਂ ਇਹ ਕਹਿ ਲਓ ਕਿ ਥਰੀ ਵੇ ਵਾਲਾ ਸਰਕਾਰੀ ਬੰਦਾ। ਬਾਪੂ ਬਾਦਲ ਬੜਾ ਖਿਡਾਰੀ, ਤੁਸੀਂ ਸੁਣੀ ਹੋਊਗੀ ਕਵਿਤਾ, ਉਹ ਕਵਿਤਾ ਸੱਚ ਹੋਣ ਜਾ ਰਹੀ ਆ। ਜਾਂ ਤਾਂ ਉਹ ਘਟੀਆ ਲੋਕ ਜਿਹੜੇ ਉਹਦੇ ਨਾਲ ਰਹਿ ਕੇ ਉਹਦੇ ਸਟਿੰਗ ਕਰਦੇ ਆ, ਉਹਨੂੰ ਮੁੱਖ ਮੰਤਰੀ ਬਣਨ ਨਹੀਂ ਦੇਣਾ ਚਾਹੁੰਦੇ, ਤੇ ਜਾਂ ਉਹਨੂੰ ਮੁੱਖ ਮੰਤਰੀ ਬਣਾ ਕੇ ਆਪਣੇ ਮੁਤਾਬਕ ਵਰਤਣਾ ਚਾਹੁੰਦੇ ਆ। ਦੋ ਹੀ ਮਕਸਦ ਹੋ ਸਕਦੇ ਆ ਉਹਨਾਂ ਦੇ। ਨਹੀਂ ਉਹ ਵੀ ਉਹਨੂੰ ਬੁਰੀ ਆਦਤ ਛੱਡਣ ਲਈ ਕਹਿ ਸਕਦੇ ਆ, ਸਕਾਂ ਦੀ ਬੜਾਵਾ ਦਿੰਦੇ ਆ। ਮੈਂ ਕਹਿੰਦਾ Bhagwant mann ਦੇ ਕਰੈਕਟਰ ਤੇ ਕੋਈ ਉਂਗਲੀ ਨਹੀਂ ਚੁੱਕੀ ਜਾ ਸਕਦੀ, Bhagwant mann ਦੀ ਇਮਾਨਦਾਰੀ ਤੇ ਕੋਈ ਉਂਗਲੀ ਨਹੀਂ ਚੁੱਕੀ ਜਾ ਸਕਦੀ, Bhagwant mann ਦੇ ਜੋਸ਼ ਤੇ ਜਜ਼ਬੇ ਤੇ ਇਮਾਨਦਾਰੀ ਤੇ ਕੋਈ ਉਂਗਲੀ ਨਹੀਂ ਚੁੱਕੀ ਜਾ ਸਕਦੀ। ਜੇ ਉਂਗਲੀ ਉੱਠਦੀ ਆ ਤਾਂ ਉਹਦੀ ਸ਼ਰਾਬ ਤੇ ਉੱਠਦੀ ਆ। ਤੇ ਜੇ ਅੱਜ Bhagwant mann ਇਹ ਗੱਲ ਕਹਿ ਦਿੰਦਾ ਕਿ ਮੈਂ ਛੱਡੀ, ਤਾਂ ਉਹਦੇ ਸਾਰੇ ਸਟਿੰਗ ਮਿੱਟੀ ਹੋ ਜਾਣਗੇ ਤੇ ਲੋਕ ਉਹਨੂੰ ਨਵੀਂ ਜ਼ਿੰਦਗੀ 'ਚ ਕਹਿਣਗੇ ਕਿ ਆ ਜਾ, welcome, ਢੋਲ ਵਜਾ ਕੇ ਕਹਿਣਗੇ। ਅੱਜ ਜਿਵੇਂ ਆਮ ਆਦਮੀ ਪਾਰਟੀ ਜਿੱਤ ਗਈ ਹੋਵੇ, ਇਹੋ ਜਿਹਾ ਜਸ਼ਨ ਦਾ ਮਾਹੌਲ ਹੋਊਗਾ ਪੂਰੇ ਪੰਜਾਬ 'ਚ ਜੇ ਮਾਨ ਸਾਹਿਬ ਕਿਤੇ ਨਵੀਂ ਜ਼ਿੰਦਗੀ 'ਚ ਆ ਜਾਂਦੇ ਆ। ਪਰ ਉਹ ਲੋਕ ਆਉਣ ਨਹੀਂ ਦੇਣਾ ਚਾਹੁੰਦੇ, ਉਹ ਉਹਨੂੰ ਡਿਪਰੈਸ ਰੱਖਣਾ ਚਾਹੁੰਦੇ ਆ। ਤੇ ਉਹੀ ਡਿਪਰੈਸ਼ਨ ਪਹਿਲਾਂ ਉਹ ਪਰਸਨਲ ਲਾਈਫ ਦੇ ਵਿੱਚ ਕੁਛ ਵੀ ਕਰਦਾ। ਬਹੁਤ ਸਾਰੇ ਲੋਕ ਪੀਂਦੇ ਆ ਯਾਰ, ਬਹੁਤ ਸਾਰੇ ਲੋਕ ਪੀਂਦੇ ਆ, ਪਰ ਉਹ ਘਰੇ ਬੈਠ ਕੇ ਆਰਾਮ ਨਾਲ ਪੀਂਦੇ ਆ। ਇਹਨਾਂ ਨੇ ਉਹਦੀਆਂ ਉਹੀ ਵੀਡੀਓ ਨਾਲ ਰਹਿ ਕੇ ਬਣਾ ਕੇ ਉਹਨਾਂ ਨਾਲ ਉਹਨੂੰ ਬਲੈਕਮੇਲ ਕੀਤਾ, ਉਹਨੂੰ ਡਿਪਰੈਸ ਕੀਤਾ। ਉਹ ਬੰਦਾ ਅੱਜ ਡਿਪਰੈਸ਼ਨ ਦਾ ਸ਼ਿਕਾਰ ਕਰਤਾ ਇਹਨਾਂ ਨੇ, ਅੱਜ ਉਹਨੂੰ ਬਲੈਕਮੇਲ ਕਰਦੇ ਆ। ਮੈਂ ਜੇ ਮੈਂ ਇੱਕ ਸੱਚਾ ਦੋਸਤ ਹੋਣ ਦਾ ਫਰਜ਼ ਨਿਭਾਇਆ ਸੀ, ਸੱਚਾ ਦੋਸਤ ਉਹ ਹੁੰਦਾ ਜਿਹੜਾ ਕਿਸੇ ਬੰਦੇ ਨੂੰ ਰਾਹ ਤੋਂ ਭਟਕਦੇ ਨੂੰ, ਤਿਲਕਦੇ ਨੂੰ ਦੱਸੇ ਕਿ ਭਾਈ ਤੇਰੇ ਇੱਧਰ ਖਤਰਾ, ਇੱਧਰ ਤੂੰ ਡਿੱਗਦਾ, ਲੜਖੜਾਉਣਾ। ਮੈਂ ਅੱਜ ਕਹਿੰਦਾ ਇਹ ਗੱਲ ਮੇਰੀ ਯਾਦ ਰੱਖਿਓ, Bhagwant mann ਦਾ ਸਿਆਸੀ ਕਰੀਅਰ ਅੱਜ ਪੂਰੇ ਜੋਬਨ ਤੇ ਆ। ਪਰ ਜੇ ਇਹ ਘਟੀਆ ਲੋਕਾਂ ਨੇ ਉਹਨੂੰ ਵਰਤਣਾ ਨਾ ਛੱਡਿਆ ਤਾਂ ਉਹ ਬੰਦਾ ਆਉਣ ਵਾਲੇ ਤਿੰਨਾਂ ਚੌਂ ਸਾਲਾਂ 'ਚ ਮਿੱਟੀ ਹੋਊਗਾ, ਮਿੱਟੀ। ਮੈਂ ਪੰਜਾਬੀਆਂ ਨੂੰ ਬੇਨਤੀ ਕਰਦਾ, ਇੱਕ ਸੱਠਾਂ ਸੱਤਰਾਂ ਸਾਲਾਂ 'ਚ ਮਸਾਂ ਸਾਡੇ ਹੱਥ 'ਚ ਸੋਨਾ ਆਇਆ, ਸੋਨਾ ਆਇਆ ਸਾਡੇ ਹੱਥ 'ਚ, ਜੇ ਇਹਨੂੰ ਨਾ ਸੰਭਾਲਿਆ ਇਹ ਤੁਹਾਡੇ ਹੱਥਾਂ 'ਚ ਹੀ ਮਿੱਟੀ ਹੋ ਜਾਣਾ। ਇਹ ਗੱਲ ਮੇਰੀ ਯਾਦ ਰੱਖਿਓ। ਮੈਂ ਮਾਨ ਸਾਹਿਬ ਨੂੰ ਫੇਰ ਬੇਨਤੀ ਕਰਦਾ, ਮਾਨ ਸਾਹਿਬ ਤੁਹਾਡੇ ਕਰੈਕਟਰ ਤੇ ਉਂਗਲੀ ਨਹੀਂ ਚੱਕ ਸਕਦਾ ਕੋਈ, ਤੁਹਾਡੀ ਇਮਾਨਦਾਰੀ ਤੇ ਕੋਈ ਉਂਗਲੀ ਨਹੀਂ ਚੱਕ ਸਕਦਾ, ਤੁਹਾਡੇ ਕੰਮ ਤੇ ਕੋਈ ਉਂਗਲੀ ਨਹੀਂ ਚੁੱਕ ਸਕਦਾ। ਸਕਾਂ ਦੀ ਓਨਾ ਕੰਮ ਕੀਤਾ ਜਿੰਨਾ ਲੋਕਾਂ ਨੇ ਸੋਚਿਆ ਵੀ ਨਹੀਂ ਸੀ। ਜੇ ਕੋਈ ਉਂਗਲੀ ਉੱਠਦੀ ਆ ਤੁਹਾਡੀ ਸ਼ਰਾਬ ਤੇ ਉੱਠਦੀ ਆ। ਤੇ ਬਾਈ ਮੈਂ ਬੇਨਤੀ ਕਰਦਾ, ਹਜੇ ਪੰਜ ਸੱਤ ਦਿਨ ਹੈਗੇ ਆ, ਮੈਂ ਵੀ ਚਾਹੁੰਦਾ ਕਿ Bhagwant mann ਹੀ ਮੁੱਖ ਮੰਤਰੀ ਬਣੇ, ਪਰ ਮੈਂ ਇਹ ਨਹੀਂ ਚਾਹੁੰਦਾ ਕਿ ਕਿਸੇ ਦੀ ਕਠਪੁਤਲੀ, ਸਟਿੰਗਾਂ ਤੋਂ ਡਰਨ ਵਾਲਾ, ਡਰ ਕੇ ਫੈਸਲੇ ਲੈਣ ਵਾਲਾ ਬੰਦਾ ਮੁੱਖ ਮੰਤਰੀ ਬਣੇ। ਮੈਂ ਚਾਹੁੰਦਾ ਕਿ ਉਹ ਬੰਦਾ ਮੁੱਖ ਮੰਤਰੀ ਬਣੇ ਜਿਹੜਾ ਆਜ਼ਾਦ, ਜਿਸ ਤਰ੍ਹਾਂ ਦਾ ਜਿਸ ਤਰ੍ਹਾਂ ਦਾ ਸੋਚਦੇ ਆ ਲੋਕ, ਜੇ ਜਿਸ ਤਰ੍ਹਾਂ ਦਾ ਲੋਕਾਂ ਦੇ ਖਿਆਲਾਂ ਦਾ Bhagwant mann ਆ, ਉਸ ਤਰ੍ਹਾਂ ਦਾ ਬੰਦਾ ਮੁੱਖ ਮੰਤਰੀ ਬਣੇ। ਹੋਰ ਕੋਈ ਜਿਹੜੇ ਲੋਕ ਕਹਿੰਦੇ ਆ ਨਾ ਕਿ ਟਿਕਟ ਨਹੀਂ ਮਿਲੀ ਸੁਖਜਿੰਦਰ ਨੂੰ, ਸ਼ਾਇਦ ਇਹ ਤਾਂ ਇਹ ਗੱਲਾਂ ਕਰਦਾ, ਤਾਂ ਮੈਂ ਉਹਨਾਂ ਨੂੰ ਇੱਕ ਗੱਲ ਹੀ ਆਖਣੀ ਚਾਹੁੰਦਾ ਕਿ ਟਿਕਟਾਂ ਦਾ ਵਕਤ ਲੰਘ ਗਿਆ, ਵੋਟਾਂ ਲੰਘ ਗਈਆਂ। ਜੇ ਮੇਰਾ ਖੋਪੜ ਇੰਨਾ ਕੁ ਤਾਂ ਕੰਮ ਕਰਦਾ ਕਿ ਉਹ ਤਾਂ ਵਕਤ ਲੰਘ ਗਿਆ, ਗਾਂਹ ਵਾਲਾ ਸਵਾਰ ਲਾਂ, ਮੈਂ ਵੀ ਚਾਪਲੂਸੀ ਕਰ ਲਾਂ, ਚਾਪਲੂਸੀ ਕਰਕੇ ਕੋਈ ਚੇਅਰਮੈਨੀ ਪੱਕੀ ਕਰ ਲਾਂ, ਉੱਨੀ ਦੀ ਟਿਕਟ ਪੱਕੀ ਕਰ ਲਾਂ, ਰਾਜ ਸਭਾ ਦੀ ਟਿਕਟ ਪੱਕੀ ਕਰ ਲਾਂ, ਦੋ ਹਜ਼ਾਰ ਬਾਈ ਦੀ ਟਿਕਟ ਪੱਕੀ ਕਰ ਲਾਂ। ਮੈਨੂੰ ਵੀ ਕੋਈ ਸਮੁੰਦਰ 'ਚ ਰਹਿ ਕੇ ਮਗਰਮੱਛਾਂ ਨਾਲ ਬੈਰ ਪਾਉਣ ਦਾ ਕੋਈ ਸ਼ੌਕ ਨਹੀਂ, ਇੰਨਾ ਕੁ ਦਿਮਾਗ ਮੇਰਾ ਕੰਮ ਕਰਦਾ। ਤੇ ਅਗਲੀ ਗੱਲ ਰਹੀ ਟਿਕਟ ਦੀ, ਜੇ ਬਾਈ ਕਿਸੇ ਟਿਕਟ ਦਾ ਕਿਤੇ ਵਿਰੋਧ ਕੀਤਾ ਹੁੰਦਾ ਨਾ ਤੇ ਖਲਾਰੇ ਪਾਏ ਹੁੰਦੇ ਖਲਾਰੇ, ਇੰਨਾ ਕੁ ਦਮਖਮ ਹੈਗਾ। ਤੇ ਉਦੋਂ ਵੋਟਾਂ ਦਾ ਨੁਕਸਾਨ ਹੋਣਾ ਸੀ, ਤੁਹਾਡੇ ਵਰਗੇ ਨੇ ਪੂਛ ਹਿਲਾਉਂਦੇ ਫਿਰਨਾ ਸੀ ਮੇਰੇ ਮਗਰ। ਇਮਾਨਦਾਰੀ ਨਾਲ ਕੰਮ ਕੀਤਾ, ਇਹ ਗੱਲ ਸੰਗਤ ਜਾਣਦੀ ਆ, ਇਹ ਗੱਲਾਂ ਦੱਸਣ ਦੀ ਲੋੜ ਨਹੀਂ। ਪਰ ਹਾਂ, ਅੱਜ ਵੀ ਇਮਾਨਦਾਰੀ ਨਾਲ ਕਹਿਣਾ ਕਿ ਮੈਂ ਉਹ ਬੰਦੇ ਨੂੰ ਚਾਹੁੰਦਾ, ਉਹ ਬੰਦਾ ਹੀਰਾ, ਉਹ ਬੰਦਾ ਪੰਜਾਬ ਦਾ ਭਲਾ ਕਰ ਸਕਦਾ, ਪਰ ਉਹ ਬੰਦਾ ਇਹਨਾਂ ਦੀ ਰਖੇਲ ਬਣ ਕੇ ਨਹੀਂ ਕਰ ਸਕਦਾ। ਇਹ ਸਟਿੰਗ ਕਰਨ ਵਾਲੇ ਬੰਦਿਆਂ ਨੇ ਉਹਨੂੰ ਆਪਣੇ ਹੱਥ 'ਚ ਰੱਖਿਆ ਹੋਇਆ। ਮੈਂ ਬੇਨਤੀ ਕਰਦਾ, ਕੁਛ ਪੱਤਰਕਾਰ ਭਰਾ ਪੀਟੀਸੀ ਬਣਦੇ ਜਾ ਰਹੇ ਆ। ਪੱਤਰਕਾਰ ਦਾ ਕੰਮ ਹੁੰਦਾ ਲੋਕਾਂ ਦੇ ਸਵਾਲ ਲੀਡਰਾਂ ਤੱਕ ਪਹੁੰਚਾਉਣਾ, ਲੀਡਰਾਂ ਨੇ ਉਹਦਾ ਜਵਾਬ ਦੇਣਾ ਹੁੰਦਾ। ਲੀਡਰਾਂ ਨੂੰ ਉੱਦਾਂ ਹੀ ਡਿਫੈਂਡ ਕਰੀ ਜਾਣਾ ਪੱਤਰਕਾਰਾਂ ਦਾ ਕੰਮ ਨਹੀਂ ਹੁੰਦਾ। ਮੈਂ ਬੇਨਤੀ ਕਰਦਾ, ਪੀਟੀਸੀ ਨਾ ਬਣੋ, ਆਪਣੇ ਫਰਜ਼ ਪਹਿਚਾਣੋ। ਹੁਣ ਫਰਜ਼ ਪਹਿਚਾਣਨ ਦਾ ਵਕਤ ਆ ਗਿਆ। ਜਿਉਂਦੇ ਵਸਦੇ ਰਹੋ।